ਦੇਖੋ ਵਿਕਰਮ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ ਉਹਦੇ ਚ ਅੱਜ ਦੋਨੋਂ ਤਰ੍ਹਾਂ ਦੀ ਸਰਕਾਰ ਦੀ ਵੀ ਔਰ ਡਿਫੈਂਸ ਦੀ ਵੀ ਦੋਨਾਂ ਦੀ ਜਿਹੜੀ ਬਹਿਸ ਹੈ ਉਹ ਕਨਕਲੂਡ ਹੋ ਗਈ ਹੁਣ ਜੱਜ ਸਾਹਿਬ ਨੇ ਇਹ 18 ਤਰੀਕ ਮੰਡੇ ਵਾਸਤੇ ਗੱਲ ਕਹੀ ਹੈ ਕਿ ਜੇ ਹਲੇ ਵੀ ਕਿਸੇ ਨੇ ਕੁਝ ਹੋਰ ਕਹਿਣਾ ਤਾਂ ਮੰਡੇ ਸਵੇਰੇ 10 ਵਜੇ ਆ ਕੇ ਕਹਿ ਸਕਦਾ ਨਹੀਂ ਮੰਡੇ ਨੂੰ ਇਸ ਕੇਸ ਦੇ ਵਿੱਚ 18 ਤਰੀਕ ਨੂੰ ਇਹਦੇ ਚ ਜਿਹੜਾ ਫਾਈਨਲ ਆਰਡਰ ਹੈ ਬੇਲ ਐਪਲੀਕੇਸ਼ਨ ਤੇ ਆਏਗਾ ਨਾਲ ਹੀ ਇਹਦੇ ਚ ਅੱਜ ਕਿਉਂਕਿ ਉਹਨਾਂ ਦਾ ਜੁਡੀਸ਼ੀਅਲ ਜਿਹੜਾ ਰਿਮਾਂਡ ਹੈ ਉਹ ਵੀ 14 ਤਰੀਕ ਅੱਜ ਦੀ ਸੀ ਜਿੱਥੇ ਵਿਕਰਮ ਮਜੀਠੀਆ ਸਾਹਿਬ ਨੂੰ ਵੀਡੀਓ ਕਾਨਫਰencing ਰਾਹੀਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਔਰ ਉਹਨਾਂ ਨੇ ਅਦਾਲਤ ਦੇ ਵਿੱਚ ਵੀਡੀਓ ਕਾਨਫਰencing ਰਾਹੀਂ ਅਦਾਲਤ ਨੂੰ ਜਿਹੜੀਆਂ ਕੋਈ ਉਹਨਾਂ ਨੂੰ ਉੱਥੇ ਜੇਲ੍ਹ ਦੇ ਵਿੱਚ ਕੁਝ ਗੱਲਾਂ ਉਹਨਾਂ ਨੇ ਦਸੀਆਂ ਕਿ ਕਿਸ ਤਰੀਕੇ ਜਿਹੜੇ ਬਾਕੀ ਕੈਦੀ ਨੇ ਉਹਨਾਂ ਨੂੰ ਜਿਹੜੇ ਰਾਈਟਸ ਦਿੱਤੇ ਜਾਂਦੇ ਨੇ ਉਹਨਾਂ ਨੂੰ ਜੇ ਕੋਈ ਮਿਲਣ ਆਉਣਾ ਚਾਹੇ ਉਹਨਾਂ ਨੂੰ ਬੜੇ ਆਰਾਮ ਨਾਲ ਮਿਲਾਇਆ ਜਾਂਦਾ। ਲੇਕਿਨ ਵਿਕਰਮ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਜਿਹੜੇ ਵਕੀਲ ਵੀ ਨਹੀਂ ਉਹਨਾਂ ਦੇ ਜੇ ਅਸੀਂ ਵੀ ਜਾਣਾ ਅੱਗੇ ਹਫ਼ਤੇ ਦੇ ਵਿੱਚ ਅਸੀਂ ਦੋ ਵਾਰ ਜਾ ਸਕਦੇ ਸੀ ਹੁਣ ਹਫ਼ਤੇ 'ਚ ਇੱਕ ਵਾਰ ਕਰ ਦਿੱਤਾ ਵੀ 15 ਮਿੰਟ ਦੇ ਲਈ ਪਹਿਲਾਂ ਹਫ਼ਤੇ 'ਚ ਦੋ ਵਾਰੀ ਇੱਕ ਇੱਕ ਘੰਟਾ ਹੁਣ ਸਿਰਫ 15 ਮਿੰਟ ਲਈ ਇੱਕ ਵਾਰੀ ਇਹ ਵੀ ਅਜ ਅਦਾਲਤ ਦੇ ਧਿਆਨ ਦੇ ਵਿੱਚ ਲਿਆਂਦਾ ਜਿਹੜਾ ਅਦਾਲਤ ਨੇ ਕਿਹਾ ਕਿ ਇਹਦੇ ਤੇ ਵੀ ਸਪੀਕਿੰਗ ਹਾਰਡ ਪਾਸ ਹੋਏਗਾ ਪਰ ਮੈਂ মিডিਆ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਦੇਖੋ মিডিਆ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਇਹ ਜਿਹੜਾ ਸਾਰਾ ਮੁਕੱਦਮਾ ਇਹ ਪਹਿਲੇ ਦਿਨ ਤੋਂ ਬੜਾ ਸਾਬ ਸ਼ੀਸ਼ੇ ਵਗੂ ਸੀ ਕਿ ਇਹਦੇ ਵਿੱਚ ਸਰਕਾਰ ਕੋਲੇ ਵਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਕੋਈ ਸਬੂਤ ਕੋਈ ਤੱਤ ਨਹੀਂ ਸੀ ਲਗਾਤਾਰ ਰੋਂਗ ਫੈਕਟਸ ਮੀਡੀਆ ਦੇ ਵਿੱਚ ਸਰਕਾਰ ਵੱਲੋਂ ਫਲਾਏ ਗਏ ਜਿਨ੍ਹਾਂ ਦਾ ਅਦਾਲਤ ਦੇ ਨਾਲ ਸਬੂਤਾਂ ਦੇ ਨਾਲ ਕੋਈ ਸਰੋਕਾਰ ਨਹੀਂ ਸੀ ਕਿਉਂਕਿ ਅੱਜ ਕਿਉਂਕਿ ਹੁਣੇ ਆਰਗੂਮੈਂਟਸ ਖਤਮ ਹੋ ਚੁੱਕੀਆਂ ਨੇ ਸੋ ਮੈਂ ਕੋਈ ਵੀ ਚੀਜ਼ ਹੁਣ ਨਹੀਂ ਕਹਿਣੀ ਚਾਹੁੰਦਾ ਕਿਉਂਕਿ ਆਰਡਰਸ ਦੇ ਉੱਤੇ ਚੱਲਾ ਗਿਆ 18 ਤਰੀਕ ਨੂੰ ਇਹ ਕੇਸ ਬਟ ਇਹ ਗੱਲ ਬੜੀ ਸਪੱਸ਼ਟ ਹੈ ਕਿ ਜੋ ਕੁਝ মিডিਆ ਦੇ ਵਿੱਚ ਕਿਹਾ ਗਿਆ ਜਿਸ ਤਰੀਕੇ ਭਗਵੰਤ ਮਾਨ ਸਾਹਿਬ ਨੇ ਝੂਠ ਫਲਾਇਆ ਉਹ ਇਹਦੇ ਕੋਈ ਸਬੂਤ ਹੋਏ ਜਿੱਤ ਤੱ ਇਹਨਾਂ ਕੋਲੇ ਨਹੀਂ ਹੈ ਔਰ ਜਿਹੜੀ ਦੂਸਰੀ ਗੱਲ ਹੈ ਮੈਂ ਕਹਿੰਦਾ ਚਾਹਦਾ ਕਿ মিডিਆ ਦੇ ਵਿੱਚ ਬੜੀ ਜਲਦੀ ਵਰਜਨ ਆ ਜਾਂਦਾ ਜਿਦਾ ਜੋ ਉਹਨਾਂ ਦੀ ਜੁਡੀਸ਼ੀਅਲ ਰਿਮਾਂਡ ਦੀ ਪੇਸ਼ੀ ਸੀ ਜੁਡੀਸ਼ੀਅਲ ਰਿਮਾਂਡਿਕ ਪ੍ਰੋਸੀਜਰ ਜਿੰਨੀ ਦੇਰ ਤੁਹਾਡੀ ਬੇਲ ਦੀ ਹੀਅਰਿੰਗ ਚੱਲ ਰਹੀ ਹੈ ਤੁਹਾਨੂੰ ਬੇਲ ਅਕਿਊਜ਼ਰ ਨਹੀਂ ਮਿਲੀ ਜੁਡੀਸ਼ੀਅਲ ਰਿਮਾਂਡ 14 14 ਦਿਨ ਲਈ ਵੱਤ ਆ ਜਾਣਾ ਉਹਨਾਂ ਘਟ ਹੋ ਸਕਦਾ ਨਾ ਵਾ ਦੋ ਸਕਦਾ ਸੋ ਨੂੰ ਇਸ ਤਰੀਕੇ ਸਰਕਾਰ ਪਲਾਨ ਕਰਦੀ ਹੈ ਕਿ ਜੀ ਝਟਕਾ ਲੱਗ ਗਿਆ ਜੀ 14 ਦਿਨ ਦੀ ਨਿਰਾਇਖਿਆ ਸੰਵਧ ਗਈ ਜਦੋਂ ਨਿਆਇਕ ਹਿਰਾਸਤ ਦੇ ਵਿੱਚ ਨੇ ਬੇਲ ਐਪਲੀਕੇਸ਼ਨ ਪੈਂਡਿੰਗ ਹੈ ਤਾਂ ਹਰ 14 ਦਿਨ ਬਾਅਦ ਉਹ ਪ੍ਰੋਸੀਜਰ ਉਹਨੇ ਵਧਦੇ ਜਾਣਾ ਸੋ ਇਹ ਇੱਕ ਚੀਜ਼ ਜਿਹੜੀ ਕਿ ਬੜੀ ਧਿਆਨ ਦੇ ਨਾਲ ਰਿਪੋਰਟਿੰਗ ਕਰਨ ਦੀ ਵੀ ਲੋੜ ਦੇਖੋ ਵਿਕਰਮ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ ਉਹਦੇ ਚ ਅੱਜ ਦੋਨੋਂ ਤਰ੍ਹਾਂ ਦੀ ਸਰਕਾਰ ਦੀ ਵੀ ਔਰ ਡਿਫੈਂਸ ਦੀ ਵੀ ਦੋਨਾਂ ਦੀ ਜਿਹੜੀ ਬਹਿਸ ਹੈ ਉਹ ਕਨਕਲੂਡ ਹੋ ਗਈ ਹੁਣ ਜੱਜ ਸਾਹਿਬ ਨੇ ਇਹ 18 ਤਰੀਕ ਮੰਡੇ ਵਾਸਤੇ ਗੱਲ ਕਹੀ ਹੈ ਕਿ ਜੇ ਹਲੇ ਵੀ ਕਿਸੇ ਨੇ ਕੁਝ ਹੋਰ ਕਹਿਣਾ ਤਾਂ ਮੰਡੇ ਸਵੇਰੇ 10 ਵਜੇ ਆ ਕੇ ਕਹਿ ਸਕਦਾ ਨਹੀਂ ਮੰਡੇ ਨੂੰ ਇਸ ਕੇਸ ਦੇ ਵਿੱਚ 18 ਤਰੀਕ ਨੂੰ ਇਹਦੇ ਚ ਜਿਹੜਾ ਫਾਈਨਲ ਆਰਡਰ ਹੈ bail application ਤੇ ਆਏਗਾ ਨਾਲ ਹੀ ਇਹਦੇ ਚ ਅੱਜ ਕਿਉਂਕਿ ਉਹਨਾਂ ਦਾ ਜੁਡੀਸ਼ੀਅਲ ਜਿਹੜਾ ਰਿਮਾਂਡ ਹੈ ਉਹ ਵੀ 14 ਤਰੀਕ ਅੱਜ ਦੀ ਸੀ ਜਿੱਥੇ ਵਿਕਰਮ ਮਜੀਠੀਆ ਸਾਹਿਬ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਔਰ ਉਹਨਾਂ ਨੇ ਅਦਾਲਤ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਨੂੰ ਜਿਹੜੀਆਂ ਕੋਈ ਉਹਨਾਂ ਨੂੰ ਉੱਥੇ ਜੇਲ੍ਹ ਦੇ ਵਿੱਚ ਕੁਝ ਗੱਲਾਂ ਉਹਨਾਂ ਨੇ ਦਸੀਆਂ ਕਿ ਕਿਸ ਤਰੀਕੇ ਜਿਹੜੇ ਬਾਕੀ ਕੈਦੀ ਨੇ ਉਹਨਾਂ ਨੂੰ ਜਿਹੜੇ ਰਾਈਟਸ ਦਿੱਤੇ ਜਾਂਦੇ ਨੇ ਉਹਨਾਂ ਨੂੰ ਜੇ ਕੋਈ ਮਿਲਣ ਆਉਣਾ ਚਾਹੇ ਉਹਨਾਂ ਨੂੰ ਬੜੇ ਆਰਾਮ ਨਾਲ ਮਿਲਾਇਆ ਜਾਂਦਾ ਲੇਕਿਨ ਬਿਕਰਮ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਜਿਹੜੇ ਵਕੀਲ ਵੀ ਨਹੀਂ ਉਹਨਾਂ ਦੇ ਜੇ ਅਸੀਂ ਵੀ ਜਾਣਾ ਅੱਗੇ ਹਫ਼ਤੇ ਦੇ ਵਿੱਚ ਅਸੀਂ ਦੋ ਵਾਰ ਜਾ ਸਕਦੇ ਸੀ ਹੁਣ ਹਫ਼ਤੇ 'ਚ ਇੱਕ ਵਾਰ ਕਰ ਦਿੱਤਾ ਵੀ 15 ਮਿੰਟ ਦੇ ਲਈ ਪਹਿਲਾ ਹਫਤੇ ਚ ਦੋ ਵਾਰੀ ਇੱਕ ਇੱਕ ਘੰਟਾ ਹੁਣ ਸਿਰਫ 15 ਮਿੰਟ ਲਈ ਇੱਕ ਵਾਰੀ ਇਹ ਵੀ ਅੱਜ ਅਦਾਲਤ ਦੇ ਧਿਆਨ ਦੇ ਵਿੱਚ ਲਿਆਂਦਾ ਜਿਹੜਾ ਅਦਾਲਤ ਨੇ ਕਿਹਾ ਕਿ ਇਹਦੇ ਤੇ ਵੀ ਸਪੀਕਿੰਗ ਆਰਡਰ ਪਾਸ ਹੋਏਗਾ ਪਰ ਮੈਂ মিডিਆ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਦੇਖੋ মিডিਆ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਇਹ ਜਿਹੜਾ ਸਾਰਾ ਮੁਕੱਦਮਾ ਹੈ ਇਹ ਪਹਿਲੇ ਦਿਨ ਤੋਂ ਬੜਾ ਸਾਬ ਸ਼ੀਸ਼ੇ ਵਗੂ ਸੀ ਕਿ ਇਹਦੇ ਵਿੱਚ ਸਰਕਾਰ ਕੋਲੇ ਵਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਕੋਈ ਸਬੂਤ ਕੋਈ ਤੱਤ ਨਹੀਂ ਸੀ ਲਗਾਤਾਰ ਰੋਂਗ ਫੈਕਟਸ ਮੀਡੀਆ ਦੇ ਵਿੱਚ ਸਰਕਾਰ ਵੱਲੋਂ ਫਲਾਏ ਗਏ ਜਿਨ੍ਹਾਂ ਦਾ ਅਦਾਲਤ ਦੇ ਨਾਲ ਸਬੂਤਾਂ ਦੇ ਨਾਲ ਕੋਈ ਸਰੋਕਾਰ ਨਹੀਂ ਸੀ ਕਿਉਂਕਿ ਅੱਜ ਕਿਉਂਕਿ ਹੁਣੇ ਆਰਗੂਮੈਂਟਸ ਖਤਮ ਹੋ ਚੁੱਕੀਆਂ ਨੇ ਸੋ ਮੈਂ ਕੋਈ ਵੀ ਚੀਜ਼ ਹੁਣ ਨਹੀਂ ਕਹਿਣੀ ਚਾਹੁੰਦਾ ਕਿਉਂਕਿ ਆਰਡਰਸ ਦੇ ਉੱਤੇ ਚੱਲਾ ਗਿਆ 18 ਤਰੀਕ ਨੂੰ ਇਹ ਕੇਸ ਬਟ ਇਹ ਗੱਲ ਬੜੀ ਸਪੱਸ਼ਟ ਹੈ ਕਿ ਜੋ ਕੁਝ মিডিਆ ਦੇ ਵਿੱਚ ਕਿਹਾ ਗਿਆ ਜਿਸ ਤਰੀਕੇ ਭਗਵੰਤ ਮਾਨ ਸਾਹਿਬ ਨੇ ਝੂਠ ਫਲਾਇਆ ਉਹ ਇਹਦੇ ਕੋਈ ਸਬੂਤ ਹੋਏ ਜਿੱਤ ਤੱ ਇਹਨਾਂ ਕੋਲੇ ਨਹੀਂ ਹੈ ਔਰ ਜਿਹੜੀ ਦੂਸਰੀ ਗੱਲ ਹੈ ਮੈਂ ਕਹਿੰਦਾ ਚਾਹਦਾ ਕਿ মিডিਆ ਦੇ ਵਿੱਚ ਬੜੀ ਜਲਦੀ ਵਰਜਨ ਆ ਜਾਂਦਾ ਜਿਦਾ ਜੋ ਉਹਨਾਂ ਦੀ ਜੁਡੀਸ਼ੀਅਲ ਰਿਮਾਂਡ ਦੀ ਪੇਸ਼ੀ ਸੀ ਜੁਡੀਸ਼ੀਅਲ ਰਿਮਾਂਡਿਕ ਪ੍ਰੋਸੀਜਰ ਜਿੰਨੀ ਦੇਰ ਤੁਹਾਡੀ ਬੇਲ ਦੀ ਹੀਅਰਿੰਗ ਚੱਲ ਰਹੀ ਹੈ ਤੁਹਾਨੂੰ ਬੇਲ ਅਕਿਊਜ਼ਰ ਨਹੀਂ ਮਿਲੀ ਜੁਡੀਸ਼ੀਅਲ ਰਿਮਾਂਡ 14 14 ਦਿਨ ਲਈ ਵੱਤ ਆ ਜਾਣਾ ਉਹਨਾਂ ਘਟ ਹੋ ਸਕਦਾ ਨਾ ਵਾਦ ਹੋ ਸਕਦਾ ਸੋ ਨੂੰ ਇਸ ਤਰੀਕੇ ਸਰਕਾਰ ਪਲਾਨ ਕਰਦੀ ਹੈ ਕਿ ਜੀ ਝਟਕਾ ਲੱਗ ਗਿਆ ਜੀ 14 ਦਿਨ ਦੀ ਨਿਰਾਇਕਿਆਸਕ ਵੱਧ ਗਈ ਜਦੋਂ ਨਿਆਇਕ ਹਿਰਾਸਤ ਦੇ ਵਿੱਚ ਨੇ ਬੇਲ ਐਪਲੀਕੇਸ਼ਨ ਪੈਂਡਿੰਗ ਹੈ ਤਾਂ ਹਰ 14 ਦਿਨ ਬਾਅਦ ਉਹ ਪ੍ਰੋਸੀਜਰ ਉਹਨੇ ਵਧਦੇ ਜਾਣਾ ਸੋ ਇਹ ਇੱਕ ਚੀਜ਼ ਜਿਹੜੀ ਕਿ ਬੜੀ ਧਿਆਨ ਦੇ ਨਾਲ ਰਿਪੋਰਟਿੰਗ ਕਰਨ ਦੀ ਵੀ ਲੋੜ ਹੈ